ਅਸੀਂ ਚਾਹੁੰਦੇ ਹਾਂ ਕਿ ਸਾਡੇ ਪਰਿਵਾਰ ਨੂੰ ਕੋਈ ਵੀ ਦਿੱਕਤ ਨਾ ਆਏ, ਇਸੇ ਦੇ ਲਈ ਅਸੀਂ ਭਾਵੇਂ ਵੱਧ ਪੈਸੇ ਦੇਣੇ ਪੈ ਜਾਣ, ਪਰ ਫਿਰ ਵੀ ਬਿਹਤਰ ਤੋਂ ਬਿਹਤਰ ਹਸਪਤਾਲ ਦੇ ਵਿੱਚ ਆਪਣੇ ਘਰਦਿਆਂ ਨੂੰ ਲੈ ਕੇ ਜਾਈਦਾ। ਐਸੇ 'ਚ ਦੱਸ ਦਈਏ ਕਿ ਪਟਿਆਲਾ ਦੇ ਪਿੰਡ ਮੂੜਖੇੜਾ ਦੇ ਵਿੱਚ ਇੱਕ ਲੜਕੀ ਜੋ ਹੈ, ਬੱਚੇ ਨੂੰ ਜਨਮ ਦੇਣ ਸਮੇਂ ਉਸ ਦੀ ਮੌਤ ਹੋ ਗਈ, ਕਿਉਂਕਿ ਇੱਕ ਪ੍ਰਾਈਵੇਟ ਹਸਪਤਾਲ ਦੇ ਵਿੱਚ ਉਸ ਨੂੰ ਬੱਚੇ ਨੂੰ ਜਨਮ ਦੇਣ ਦੇ ਲਈ ਦਾਖਲ ਕਰਾਇਆ ਹੋਇਆ ਸੀ। ਬੱਚੇ ਦਾ ਜਨਮ ਤਾਂ ਹੋ ਗਿਆ, ਪਰ ਉਸ ਤੋਂ ਬਾਅਦ ਲੜਕੀ ਦੀ ਬਲੀਡਿੰਗ ਕਈ ਘੰਟਿਆਂ ਤੱਕ ਨਹੀਂ ਰੁਕੀ। ਪਰਿਵਾਰ ਨੂੰ ਡਾਕਟਰਾਂ ਨੇ ਮਿਲਣ ਨਹੀਂ ਦਿੱਤਾ ਤੇ ਕਹਿੰਦੇ ਰਹੇ ਕਿ ਅਸੀਂ ਸਿਚੁਏਸ਼ਨ ਦੇ ਉੱਤੇ ਕਾਬੂ ਪਾ ਰਹੇ ਹਾਂ, ਸਥਿਤੀ ਦੇ ਉੱਤੇ ਕੰਟਰੋਲ ਕਰ ਰਹੇ ਹਾਂ। ਪਰ ਇਸ ਸਭ ਦੇ ਦਰਮਿਆਨ ਹੀ ਅਚਾਨਕ ਕਿਹਾ ਕਿ ਲੜਕੀ ਦੀ ਹਾਲਤ ਗੰਭੀਰ ਹੈ, ਉਸ ਨੂੰ ਤੁਸੀਂ ਰਜਿੰਦਰਾ ਹਸਪੀਟਲ ਲੈ ਜਾਓ। ਜਿਸ ਤੋਂ ਬਾਅਦ ਜਦ ਰਜਿੰਦਰਾ ਹਸਪੀਟਲ ਪਹੁੰਚੇ ਤਾਂ ਉੱਥੇ ਪਹੁੰਚ ਕੇ ਪਰਿਵਾਰ ਨੂੰ ਪਤਾ ਲੱਗਿਆ ਕਿ ਲੜਕੀ ਬ੍ਰੌਟ ਡੈੱਡ ਹੈ, ਲੜਕੀ ਦੀ ਪਹਿਲਾਂ ਤੋਂ ਹੀ ਮੌਤ ਹੋ ਚੁੱਕੀ ਹੈ। ਉਸ ਤੋਂ ਬਾਅਦ ਪਿੰਡ ਵਾਲਿਆਂ ਨੇ, ਪੰਚਾਇਤ ਨੇ ਮਿਲ ਕੇ ਇਸ ਪਰਿਵਾਰ ਦੇ ਨਾਲ ਹਸਪਤਾਲ ਦੇ ਬਾਹਰ ਧਰਨਾ ਲਗਾਇਆ ਤੇ ਹੁਣ ਮੰਗ ਕਰ ਰਹੇ ਨੇ ਕਿ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਏ, ਕਿਉਂਕਿ ਡਾਕਟਰ ਦੇ ਉੱਤੇ ਇਲਜ਼ਾਮ ਲਗਾਏ ਨੇ ਪਰਿਵਾਰ ਨੇ ਕਿ ਕਰੀਬ 7 ਵਜੇ ਹੀ ਡਾਕਟਰਾਂ ਵੱਲੋਂ ਗਗਨਦੀਪ ਦੀ ਨਾਰਮਲ ਡਿਲੀਵਰੀ ਕਰਵਾ ਦਿੱਤੀ ਗਈ ਸੀ, ਜਿਸ ਤੋਂ ਬਾਅਦ ਲਗਾਤਾਰ 3 ਘੰਟੇ ਬਲੀਡਿੰਗ ਹੁੰਦੀ ਰਹੀ ਤੇ ਡਾਕਟਰਾਂ ਦੀ ਅਣਗਹਿਲੀ ਰਹੀ ਹੈ ਕਿ ਉਹਨਾਂ ਨੇ ਨਾ ਤਾਂ ਪਰਿਵਾਰਕ ਮੈਂਬਰਾਂ ਨੂੰ ਲੜਕੀ ਦੇ ਨਾਲ ਮਿਲਣ ਦਿੱਤਾ, ਨਾ ਹੀ ਉਸ ਦੀ ਸੰਭਾਲ ਕੀਤੀ ਹੈ। ਜਦ 10 ਵੱਜ ਗਏ ਤੇ ਫੇਰ ਪਰਿਵਾਰਕ ਮੈਂਬਰਾਂ ਨੂੰ ਬੁਲਾ ਕੇ ਕਹਿ ਦਿੱਤਾ ਕਿ ਹੁਣ ਤੁਸੀਂ ਇਸ ਨੂੰ ਰਜਿੰਦਰਾ ਹਸਪੀਟਲ ਲੈ ਜਾਓ, ਜਿੱਥੇ ਕਿ ਕੰਡੀਸ਼ਨ ਜ਼ਿਆਦਾ ਸੀਰੀਅਸ ਹੈ। ਜਦ ਹਸਪੀਟਲ ਪਹੁੰਚੇ ਸਰਕਾਰੀ ਤਾਂ ਉੱਥੇ ਮ੍ਰਿਤਕ ਘੋਸ਼ਿਤ ਕਰ ਦਿੱਤੀ ਗਈ ਲੜਕੀ। ਇਹਨਾਂ ਸਾਰੇ ਇਲਜ਼ਾਮਾਂ ਤੋਂ ਬਾਅਦ ਹੁਣ ਪਰਿਵਾਰ ਨੇ ਆਪਣੀ ਹੱਡਬੀਤੀ ਸੁਣਾਈ ਹੈ। ਸੁਣਦੇ ਹਾਂ ਕਿ ਪਰਿਵਾਰ ਦਾ ਕੀ ਕਹਿਣਾ ਹੈ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਕ੍ਰਿਸ਼ਨ ਸਿੰਘ ਹੈ ਜੀ। ਮੇਰੀ ਵਾਈਫ ਦੀ ਡੈਥ ਹੋ ਗਈ ਆ ਰਾਜਨ ਹਸਪੀਟਲ ਬੱਸ ਸਟੈਂਡ ਦੇ ਬੈਕ ਸਾਈਡ ਤੋਂ ਜੀ।
ਬਾਈ ਜੀ, ਮਸਲਾ ਕੀ ਹੈਗਾ, ਕਿਵੇਂ ਡੈਥ ਹੋਈ ਹੈਗੀ?
ਡਾਕਟਰ ਦੀ ਅਣਗਹਿਲੀ ਨਾਲ ਜੀ, ਡਾਕਟਰ ਦੀ ਅਣਗਹਿਲੀ ਨਾਲ ਹੋਈ ਹੈ ਜੀ। 7 ਕੁ ਵਜੇ ਮੇਰੀ ਡਿਲੀਵਰੀ ਹੋ ਗਈ ਸੀਗੀ ਬੱਚੇ ਦੀ ਕੱਲ੍ਹ ਹੀ 20 ਤਰੀਕ ਨੂੰ ਜੀ। ਅਤੇ ਉਸ ਤੋਂ ਬਾਅਦ ਉਹਨਾਂ ਤੋਂ ਬਲੀਡਿੰਗ ਰੁਕੀ ਨਹੀਂ ਹੈਗੀ ਜੀ, ਨਾ ਸਾਨੂੰ ਮਿਲਣ ਦਿੱਤਾ ਉਹਨਾਂ ਨੇ, 2-3 ਘੰਟੇ ਮਿਲਣ ਨਹੀਂ ਦਿੱਤਾ। ਡਿਲੀਵਰੀ ਤੋਂ ਬਾਅਦ ਖੂਨ 3-4 ਘੰਟੇ ਚੱਲਦਾ ਰਿਹਾ, ਨਾ ਸਾਨੂੰ ਬੱਚੇ ਨੂੰ ਮਿਲਣ ਦਿੱਤਾ, ਨਾ ਮਾਂ ਨੂੰ ਮਿਲਣ ਦਿੱਤਾ। ਉਸ ਤੋਂ ਬਾਅਦ ਰੈਫਰ ਕਰ ਦਿੱਤਾ ਰਜਿੰਦਰਾ ਹਸਪੀਟਲ। ਰਜਿੰਦਰਾ ਹਸਪੀਟਲ ਆਉਂਦੇ ਹੀ ਉਹਨਾਂ ਨੇ ਡੈੱਡ ਕਰਾਰ ਕਰ ਦਿੱਤਾ ਜੀ। ਉੱਥੋਂ ਇਹ ਬੱਚਾ ਤਾਂ ਨੋਰਮਲ ਹੈ ਜੀ, ਕੋਈ ਇੱਦਾਂ ਦਾ ਨਹੀਂ।
ਡਾਕਟਰ ਦੀ ਅਣਗਹਿਲੀ ਕਾਰਨ ਇਹ ਹੋਇਆ ਜੀ, ਗੁੰਮਰਾਹ ਕਰਿਆ ਗਿਆ ਜੀ ਸਾਨੂੰ।
ਡਾਕਟਰ ਦੀ ਅਣਗਹਿਲੀ ਨਾਲ ਖੂਨ ਬਹੁਤ ਨਿਕਲ ਗਿਆ ਜੀ, ਉਹਨਾਂ ਨੇ ਸਾਨੂੰ ਕੁਛ ਨਹੀਂ ਦੱਸਿਆ ਹੈਗਾ ਜੀ।
ਡਿਲੀਵਰੀ ਦੇ ਸਮੇਂ ਬਾਰੇ ਦੱਸ ਦਿਓ।
3-4 ਘੰਟੇ ਡਿਲੀਵਰੀ ਚੱਲਦੀ ਰਹੀ ਹੈ ਜੀ।
ਡਿਲੀਵਰੀ ਦੇ ਸਮੇਂ ਤੋਂ ਪਹਿਲਾਂ
2 ਘੰਟੇ ਬਾਅਦ ਸਾਨੂੰ ਬੇਬੀ ਦਿੱਤਾ ਉਹਦੇ ਕਹਿਣ ਦੇ ਮੁਤਾਬਕ। ਅਸੀਂ ਬਹੁਤ ਜ਼ੋਰ ਪਾਇਆ ਜੀ ਉਸ ਗੱਲ ਨੂੰ, ਤਾਂ ਉਸ ਤੋਂ ਬਾਅਦ ਵੀ ਸਾਡੀ ਕੋਈ ਸੁਣਵਾਈ ਵੀ ਨਹੀਂ ਤੀ ਹੋ ਰਹੀ।
ਬਲੱਡ ਝੜ ਗਿਆ ਉਹਦਾ।
ਜਦ ਕਿ ਉਸ ਤੋਂ ਬਾਅਦ ਜਦੋਂ ਉਹਨਾਂ ਨੇ ਸਾਨੂੰ ਖੁਦ ਆਪ ਕਿਹਾ ਵੀ ਅਸੀਂ ਨੇ ਤਾਂ ਜ਼ੋਰ ਲਾ ਲਿਆ, ਹੁਣ ਅਸੀਂ ਕੀ ਕਰ ਸਕਦੇ ਹਾਂ, ਅਸੀਂ ਹੁਣ ਰਜਿੰਦਰਾ ਰੈਫਰ ਕਰੀਏ ਜਾਂ ਡਾਕਟਰ ਬੁਲਾਈਏ। ਰਜਿੰਦਰਾ ਦੇ ਵਿੱਚ ਵੀ ਉਹਨਾਂ ਨੇ ਐਵੇਂ ਕਹਿ ਕੇ ਭੇਜਿਆ ਵੀ ਸਾਡੀ ਉੱਥੇ ਡਾਕਟਰ ਨਾਲ ਗੱਲ ਹੋ ਗਈ ਆ, ਵੀ ਸਾਨੂੰ ਕੋਈ ਚੱਕਰ ਨਹੀਂ ਹੈਗਾ, ਤੁਹਾਡਾ ਇਲਾਜ ਹੋ ਜਾਊਗਾ। ਅਸੀਂ ਨੇ ਕਿਹਾ ਵੀ ਸਾਨੂੰ ਉੱਥੇ ਕਿਸੇ ਨੇ ਨਹੀਂ ਪੁੱਛਣਾ, ਜਦ ਕਿ ਟਰੀਟਮੈਂਟ ਤਾਂ ਤੁਹਾਡੇ ਕੋਲ ਚੱਲ ਰਿਹਾ ਜੀ।
ਕਿਉਂਕਿ ਉਹਨਾਂ ਨੇ ਕਿਹਾ ਵੀ ਅਸੀਂ ਉਹਨਾਂ ਨੇ ਆਪਣੇ ਦੋ ਬੰਦੇ ਭੇਜੇ, ਉਹ ਦੋ ਬੰਦੇ ਜਦ ਰਜਿੰਦਰਾ ਚੋਂ ਆ ਚੁੱਕੇ ਤਾਂ ਜਦ ਸਾਨੂੰ ਉਹਨਾਂ ਨੇ ਸਿਚੁਏਸ਼ਨ ਦੇਖੀ, ਇੰਨੀ ਕ੍ਰਿਟੀਕਲ ਹੋਈ ਪਈ ਸੀ, ਪੇਸ਼ੈਂਟ ਜਮੀ ਡੈਡ ਹੀ ਸੀ, ਇੱਕ ਤਰ੍ਹਾਂ ਦਾ ਮ੍ਰਿਤਕ ਹੋ ਚੁੱਕਿਆ ਸੀ, ਸਾਰਾ ਉਹਨਾਂ ਦਾ ਬਲੱਡ ਝੜ ਚੁੱਕਿਆ ਸੀ।
ਸਾਰਾ ਬਲੱਡ ਝੜ ਗਿਆ,
ਉਹ ਉੱਥੋਂ ਖਿਸਕ ਗਏ ਜਿਹੜੇ ਉਹਨਾਂ ਨੇ ਨਾਲ ਭੇਜੇ ਸੀ, ਭੱਜ ਗਏ ਜੀ, ਬਾਥਰੂਮ ਦਾ ਬਹਾਨਾ ਲਾ ਕੇ ਉਹ ਜਦੀ ਲੰਘੇ ਜੀ ਹੋਰ ਤੋਂ।
ਕਾਰਵਾਈ ਹੋਵੇ,
ਕਾਰਵਾਈ ਹੋਵੇ, ਹਾਂ ਜੀ।
ਕਾਰਵਾਈ ਉਹ ਡਾਕਟਰ ਦੇ ਖਿਲਾਫ।
ਉਸ ਤੋਂ ਬਾਅਦ ਜਿੱਥੇ ਤੱਕ ਸਾਨੂੰ ਅਨੁਮਾਨ ਹੈਗਾ ਵੀ ਕੋਈ ਅਨਟ੍ਰੇਨਡ ਦਾਈ ਸੀ ਜਿਹਨੇ ਇੱਕ ਲਖਤ ਬੱਚੇ ਨੂੰ ਖਿੱਚਿਆ ਹੋਊਗਾ ਬਾਹਰ, ਤੇ ਉਹਦੀ ਨਾ ਦੇ ਅੰਦਰੋਂ ਪੇਨ ਉਹ ਸਰੀ ਨਾੜ ਜਿਹੜੀ ਹੈਗੀ ਆਪਣੀ ਖੂਨ ਦੀ ਵੇਨਜ, ਉਹ ਹੋ ਗਈ, ਕਰੈਕ ਹੋ ਗਈ ਅੰਦਰੋਂ।
ਕਿਹਨੇ ਦੱਸਿਆ ਜੀ ਤੁਹਾਨੂੰ ਇਹ ਗੱਲ?
ਠੀਕ ਹੈ, ਅਸੀਂ ਆਪਣਾ ਅਨੁਮਾਨ ਲਾ ਰਹੇ ਹਾਂ ਕਿ ਬਲੀਡਿੰਗ ਇਸੇ ਤਰੀਕੇ ਨਾਲ ਹੋਈ ਹੈ, ਇੱਕ ਲੱਖ 3 ਘੰਟੇ ਦੇ ਵਿੱਚ ਇੰਨਾ ਖੂਨ ਨਿਕਲ ਜਾਣਾ। ਫਿਰ ਦੂਜੀ ਗੱਲ ਇਹ ਹੈਗੀ ਆ ਵੀ ਇਹ ਪਰਿਵਾਰ ਨੂੰ 3 ਘੰਟੇ ਮਿਲਣੇ ਨਹੀਂ ਦਿੱਤਾ, ਨਾ ਜੱਚੇ ਨੂੰ ਨਾ ਬੱਚੇ ਨੂੰ, ਦੋਵਾਂ ਨੂੰ ਮਿਲਣ ਨਹੀਂ ਦਿੱਤਾ।
ਕੀ ਕਿਹਾ ਡਾਕਟਰ ਨੇ?
ਤੇ ਕਹਿੰਦੇ ਵੀ ਕੋਈ ਗੱਲ ਨਹੀਂ, ਤੁਸੀਂ ਆਰਾਮ ਨਾਲ ਬਾਹਰ ਬੈਠੋ। ਠੀਕ ਆ, ਇਹਨਾਂ ਦੀ ਮੰਮੀ ਨੇ ਡੱਬਾ ਮੰਗਾ ਲਿਆ ਲੱਡੂਆਂ ਦਾ ਵੀ ਲੱਡੂ ਵੰਡਾ ਕੇ ਆਹ ਬੱਚਾ ਉਰੇ ਆ। ਇਹਨੂੰ ਡਾਕਟਰ ਕਹਿੰਦੇ ਤੈਨੂੰ ਕਿਹਨੇ ਕਿਹਾ ਡੱਬਾ ਲੈ ਕੇ ਆਉਣ ਨੂੰ?
ਇਤਰਾਜ਼ਗੀ ਕਰੀ।
ਠੀਕ ਹੈ, ਤਰਾਜ਼ਗੀ ਕੀਤੀ ਉਹਨਾਂ ਨੇ, ਇਸ ਨੂੰ ਕਿਹਾ ਵੀ ਤੈਨੂੰ ਕਿਹਨੇ ਕਿਹਾ ਐਡੀ ਛੇਤੀ ਡੱਬਾ ਲੈ ਕੇ ਆਉਣ ਨੂੰ। ਰਾਤ ਨੂੰ ਨੀਅਰ ਅਬਾਊਟ ਨੇ ਦੱਸਣ ਦੇ ਮੁਤਾਬਕ 10 ਵਜੇ ਉੱਥੋਂ ਹਾਂ ਤੇ ਪਤਾ ਲੱਗ ਗਿਆ ਉਹਨਾਂ ਨੂੰ, ਕਿਉਂਕਿ ਸਾਰੀ ਬਲੀਡਿੰਗ ਹੋ ਗਈ ਤੇ 3 ਘੰਟੇ ਲੰਘ ਗਏ, ਸਾਰਾ ਖੂਨ ਖਤਮ ਹੋ ਗਿਆ। ਅਸੀਂ ਚਾਹੁੰਦੇ ਆ ਵੀ ਡਾਕਟਰ ਤੇ ਪ੍ਰਸ਼ਾਸਨ ਨੂੰ ਇਹੀ ਬੇਨਤੀ ਆ, ਸਰਕਾਰ ਨੂੰ ਇਹੀ ਬੇਨਤੀ ਆ ਵੀ ਡਾਕਟਰ ਤੇ ਬਣਦੀ ਕਾਰਵਾਈ ਜਿਹੜੀ ਕੀਤੀ ਜਾਵੇ।
ਹਾਲਾਂਕਿ ਇਸ ਪੂਰੇ ਮਾਮਲੇ ਦੇ ਉੱਤੇ ਡਾਕਟਰ ਵੀ ਕੈਮਰੇ ਦੇ ਅੱਗੇ ਆਈ ਹੈ, ਕੀ ਕੁਝ ਕਹਿਣਾ ਹੈ ਹਸਪਤਾਲ ਪ੍ਰਸ਼ਾਸਨ ਦਾ, ਉਹ ਵੀ ਸੁਣ ਲੈਂਦੇ ਹਾਂ।
ਉਹਦੀ ਬੱਚੇ ਦਾ ਮੂੰਹ ਖੁੱਲ੍ਹਾ ਪਿਆ ਸੀਗਾ, ਅਸੀਂ ਉਹਦੀ ਡਿਲੀਵਰੀ ਕੀਤੀ ਹੈ। 6 ਵਜੇ ਆਈ ਹੈ, 7 ਵਜੇ ਡਿਲੀਵਰੀ ਹੋ ਗਈ ਹੈ। ਕੋਈ ਜ਼ਬਰਦਸਤੀ ਡਿਲੀਵਰੀਆਂ ਕਰ ਸਕਦੇ ਦੱਸੋ ਤੁਸੀਂ? ਬਸ ਫਿਰ ਥੋੜ੍ਹੇ 8:15 ਵਜੇ ਉਹਨੂੰ ਬਿਲਕੁਲ ਸੈੱਟ ਕਰਕੇ ਅੰਦਰੋਂ, ਜਿਵੇਂ ਪੇਸ਼ੈਂਟ ਦਾ ਅਸੀਂ ਰੂਟੀਨ 'ਚ ਬੀਪੀ ਪਲਸ ਦੇਖਣਾ ਹੁੰਦਾ ਸਾਰਾ ਕਰਕੇ ਬਾਹਰ ਆਏ ਹਾਂ, ਜੋਤ ਬੱਤੀ ਕਰਨ ਲੱਗੇ ਹਾਂ, ਆਪਣਾ OPD ਬੈਠੀ ਸੀ ਉਹ ਦੇਖਣ ਲੱਗੇ ਹਾਂ। ਉਸ ਤੋਂ ਬਾਅਦ ਸਡਨਲੀ ਉਹ 9 ਵਜੇ ਉਹਨੂੰ ਬਲੀਡਿੰਗ ਹੋ ਗਈ ਹੈ ਬਸ।
ਨਹੀਂ, ਉਹਨਾਂ ਦਾ ਕਹਿਣਾ ਬਲੀਡਿੰਗ ਜ਼ਿਆਦਾ ਹੋ ਗਈ ਸੀ, ਸਾਨੂੰ ਦੱਸਿਆ ਨਹੀਂ ਗਿਆ। 2 ਘੰਟੇ ਬਾਅਦ, 2 ਘੰਟੇ ਬਾਅਦ ਦੱਸਿਆ ਗਿਆ ਜਿਹੜਾ ਉਹ ਕਹਿ ਰਹੇ ਨੇ।
ਨਹੀਂ, ਕਿਉਂ ਨਹੀਂ ਦੱਸਿਆ? ਨਹੀਂ, ਇਹ ਸਵਾਲ ਗਲਤ ਹੈ। ਨਹੀਂ, ਸਵਾਲ 2 ਘੰਟੇ ਤੋਂ 3 ਘੰਟੇ ਟੋਟਲ ਡਿਲੀਵਰੀ ਨੂੰ ਹੋਏ ਨੇ, 10 ਵਜੇ ਪੇਸ਼ੈਂਟ ਉੱਥੇ ਵੀ ਪਹੁੰਚ ਗਏ, 2 ਘੰਟੇ ਕਿਵੇਂ ਹੋ ਗਏ ਦੱਸੋ?
ਦੱਸਿਆ ਨਹੀਂ ਗਿਆ।
ਨਹੀਂ, ਦੱਸਿਆ ਗਿਆ ਵੀਰ ਜੀ, ਉਹਨਾਂ ਦੇ ਬੰਦਿਆਂ ਨੂੰ ਵੀ ਅੰਦਰ ਬੰਦਿਆਂ ਨੂੰ ਵੀ ਨਹੀਂ, ਬੰਦਿਆਂ ਨੂੰ ਵੀ ਖੜਾਇਆ ਗਿਆ ਅੰਦਰ, ਉਹਦੇ ਘਰ ਵਾਲੇ ਨੂੰ ਬੁਲਾਇਆ, ਉਹਦੀ ਮਾਂ ਨੂੰ ਬੁਲਾਇਆ, ਸਾਨੂੰ ਸਿਚੁਏਸ਼ਨ ਦੱਸੀ ਹੈ।
ਉਸ ਤੋਂ ਬਾਅਦ ਦੇ ਵਿੱਚ ਸਾਨੂੰ ਰਜਿੰਦਰਾ ਰੈਫਰ ਕਰਦਾ ਗਿਆ। ਜੇ ਸਾਨੂੰ ਪਹਿਲਾਂ ਕਹਿੰਦਾ ਤਾਂ ਸਾਡਾ ਪੇਸ਼ੈਂਟ ਬਚ ਜਾਂਦਾ। ਹਾਂਜੀ।
ਮੈਂ ਕਿਹਾ ਤੁਸੀਂ ਉਹਦੀ ਰਜਿੰਦਰਾ ਜੀ ਲੈ ਕੇ ਜਾਣਾ ਹੈ ਕਿ ਉੱਥੇ ਲੈ ਕੇ ਜਾਣਾ? ਅਸੀਂ ਪਾਗਲ ਹਾਂ, ਅਸੀਂ 2 ਘੰਟੇ ਬਾਅਦ ਦੱਸਾਂਗੇ? ਤੁਸੀਂ ਆਪ ਦੱਸੋ, ਤੁਸੀਂ ਹੋ ਮੇਰੀ ਜਗ੍ਹਾ ਤੇ, ਤੁਸੀਂ ਕੀ ਕਰੋਗੇ ਦੱਸੋ?